ਮੈਨੂੰ ਵਾਹਿਗੁਰੂ ਤੇ ਇੰਨਾ ਬਹੁਤ ਭਰੋਸਾ ਆ ਕਿ ਇਹਨਾਂ ਦੀ ਬਲੋਕ ਨਾਲੀ ਹੋਈ ਆ ਇੱਕ ਬਾਥਰੂਮ ਵਾਲੀ। ਗੁਰੂ ਰਾਮਦਾਸ ਨੇ ਰਜਨੀ ਦਾ ਪਿੰਗਲਾ ਠੀਕ ਕਰਤਾ ਸੀ ਤੇ ਉਹਦੀਆਂ ਸਾਰੀਆਂ ਬਲੋਕ ਨਾਲੀਆਂ ਹੋਈਆਂ ਸੀ ਤੇ ਉਹ ਖੜੇ ਹੋ ਗਏ ਸੀ। ਤੇ ਇੱਕ ਵਾਹਿਗੁਰੂ ਜੀ ਤੇ ਇੰਨਾ ਭਰੋਸਾ ਕਿ ਇਹਨਾਂ ਨੂੰ ਵੀ ਉਹ ਠੀਕ ਕਰਨਗੇ।
ਅਸੀਂ ਤੇ ਬੜੀ ਆਸ ਰੱਖੀ ਵੀ ਇਹ ਸਾਨੂੰ ਸਾਂਭਣਗੇ, ਬੜੇ ਸਾਰੇ ਫਰਜ਼ ਇਹਨਾਂ ਦੇ ਪੂਰੇ ਕਰਦੇ ਸੀ, ਤੇ ਪਰ ਅਖੀਰੀ ਬਾਕੀ ਸਾਨੂੰ ਫੇਰ ਇਹਨਾਂ ਨੂੰ ਸਾਂਭਣਾ ਪੈਣ ਡਿਆ ਵਾ। ਹੁਣ ਵੀ ਅਸੀਂ ਆਨੇ ਹਾਂ ਵੀ ਆਪਣੀ ਕਿਡਨੀ ਦੇ ਕੇ ਆਪਣੀਆਂ ਬੱਚੀਆਂ ਦੇ ਵਿੱਚ ਰਾਜੀ ਬਾਜੀ ਰਵੇ।
ਹੁਣ ਤੇ ਸਾਡੇ ਕੋਲ ਬਿਲਕੁਲ ਕੋਈ ਪੈਸਾ ਨਹੀਂ ਹੈਗਾ ਕਿ ਜੋ ਵੀ ਅਸੀਂ ਘਰ ਦੀਆਂ ਚੀਜ਼ਾਂ ਵੀ ਕੁਝ ਗਹਿਣੇ ਗੁਣੇ ਪਾ ਦਿੱਤੀਆਂ ਨੇ, ਕੁਛ ਨਹੀਂ ਸਾਡੇ ਕੋਲ ਹੈਗਾ, ਅਸੀਂ ਸਭ ਕੁਛ ਵੇਚ ਦਿੱਤਾ ਆ। ਤੇ ਹੁਣ ਸਾਡਾ ਇਹ ਕਿ ਸਾਡਾ ਇਲਾਜ ਹੋ ਜੇ, ਹੁਣ ਸਾਡੀ Help ਕੀਤੀ ਜਾਵੇ।
ਅੱਜ ਤੋਂ ਮੇਰਾ ਖਰਚਾ ਜਿਹੜਾ ਹੋ ਚੁੱਕਾ ਕੋਈ 6-7 ਲੱਖ ਰੁਪਈਆ ਖਰਚਾ ਸਾਡਾ ਲੱਗ ਚੁੱਕਾ ਪਹਿਲੋਂ ਹੀ। ਅਤੇ ਹੁਣ ਸਾਨੂੰ ਅਸੀਂ ਜਲੰਧਰ ਕਿਡਨੀ ਹੋਸਪਿਟਲ ਗਏ ਹਾਂ ਅਤੇ ਉਹ ਕਹਿੰਦੇ ਵੀ ਕਿਡਨੀ ਟ੍ਰਾਂਸਫਰ ਹੋਣੀ ਆ ਅਤੇ ਸਾਡੇ ਕੋਈ ਹੱਥ ਪੱਲੇ ਨਹੀਂ ਹੈਗਾ। ਅਸੀਂ ਇਹੋ ਬੇਨਤੀ ਕਰਦੇ ਹਾਂ ਵੀ ਸਾਡੀ Help ਕੀਤੀ ਜਾਵੇ। ਦੋਵੇਂ ਵੇਲੇ ਜਾ ਕੇ ਮਹਾਰਾਜ ਗਾੜੀ ਅਰਦਾਸ ਬੇਨਤੀ ਕਰਦੀਆਂ ਵਾਂ ਵੀ ਇਹਨਾਂ ਦੀ ਪੈਂਪ ਲੱਥ ਜੇ ਅਤੇ ਪੈਂਪ ਲੱਥ ਜੇ ਅਤੇ ਇੱਕ ਬੰਨੇ ਮੈਂ ਲੰਮੇ ਪੈ ਜੂ, ਇੱਕ ਬੰਨੇ ਤੂੰ ਪੈ ਜੀ। ਛੋਟੀ ਵੱਡੀ ਨੂੰ ਕਹਿੰਦੀ, ਵੱਡੀ ਛੋਟੀ ਨੂੰ ਕਹਿੰਦੀ ਵੀ ਜਦੋਂ ਪਾਪਾ ਦੀ ਪੈਂਪ ਲੱਥ ਜੂਗੀ ਫਿਰ ਅਸੀਂ ਪਾਪਾ ਦੇ ਨਾਲ ਲੰਮੇ ਪੈ ਕੇ ਇੱਥੇ ਫੋਨ ਵੇਖਿਆ ਕਰਾਂਗੇ ਅਤੇ ਨਾਲੇ ਪੈਸੇ ਲਿਆ ਕਰਾਂਗੇ। ਮਨ ਤਾਂ ਬੜਾ ਡੋਲਦਾ ਵਾ, ਪਰ ਗੁਰੂ ਮਹਾਰਾਜ 'ਤੇ ਡੋਰਾਂ ਸੁੱਟੀਆਂ ਵਾ ਕਿ ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਠੀਕ ਕਰਨਾ ਵਾ, ਤੁਸੀਂ ਸਭ ਕੁਝ ਕਰਨਾ ਵਾ। ਵੇਖੋ ਸਾਨੂੰ ਲੋਕ ਭੜਕਾਉਂਦੇ ਬੜਾ ਵਾ, ਕੋਈ ਕਹਿੰਦਾ ਵੀ ਇੱਦਾਂ ਕਰੋ, ਇੱਦਾਂ ਕਰੋ, ਪਰ ਨਹੀਂ, ਆਪਾਂ ਬਾਬਾ ਦੀਪ ਸਿੰਘ 'ਤੇ ਡੋਰਾਂ ਸੁੱਟੀਆਂ ਵੀ ਬਾਬਾ ਦੀਪ ਸਿੰਘ ਜੀ ਜਿਹੜੇ ਆਣ ਕੇ ਸਾਨੂੰ ਲੋਕੀ ਤਾਨੇ ਮਾਰਦੇ, ਤੁਸੀਂ ਉਹਨਾਂ ਦਾ ਮੂੰਹ ਬੰਦ ਕਰੋ।
ਸਾਡੇ ਡੈਡੀ ਨੇ ਸਹੁਰਾ ਸਾਹਿਬ ਜੀ, ਉਹੀ ਉਹਨੂੰ ਲਿਆ ਕੇ ਦਿੰਦੇ ਕਮਾ ਕੇ ਤੇ ਕੁਝ ਉਗਰਾਹੀ ਕਰਕੇ ਤੇ ਅਸੀਂ ਉਹ 'ਚੋਂ ਹੀ ਆਪਣਾ ਟਾਈਮ ਪਾਸ ਕਰਦੇ ਤੇ ਇਹਨਾਂ ਦਾ ਇਲਾਜ ਕਰਾਉਂਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ, ਹਲਕਾ ਰਾਜਸਾਂਸੀ ਦੇ ਪਿੰਡ ਧਾਰੀਵਾਲ ਪਹੁੰਚੇ ਹਾਂ ਅਤੇ ਉਸ Gursikh ਪਰਿਵਾਰ ਨਾਲ ਮਿਲਾਉਂਦੇ ਹਾਂ ਜਿਸ ਪਰਿਵਾਰ ਵਿੱਚ ਪਰਿਵਾਰ ਦਾ ਮੁਖੀਆ ਕਮਾਊ ਪੁੱਤ ਜਿਹਨੂੰ ਕਹਿ ਸਕਦੇ ਹਾਂ ਗੁਰਜੰਟ ਸਿੰਘ, ਜਿਸ ਦੀ ਉਮਰ 29 ਸਾਲ ਆ, 3 ਧੀਆਂ ਨੇ। ਪਰਮਾਤਮਾ ਨੇ ਪਹਿਲੋਂ ਹੀ ਕਿਡਨੀ ਦਿੱਤੀ ਸੀ ਤੇ ਉਹ ਵੀ ਜਿਹੜੀ ਕਿਡਨੀ ਉਹ ਖਰਾਬ ਹੋ ਚੁੱਕੀ ਆ। ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਹਾਲਾਤ ਨੇ ਪਰਿਵਾਰ ਦੇ। ਪਰਿਵਾਰ ਵਿੱਚ ਕਮਾਉਣ ਵਾਲਾ ਮੁਖੀਆ, ਇਸ ਤਰ੍ਹਾਂ ਦੇ ਹਾਲਾਤ ਨੇ। ਗੱਲਬਾਤ ਵੀ ਕਰਾਂਗੇ ਗੁਰਜੰਟ ਵੀਰ ਦੇ ਨਾਲ। ਵੀਰੇ, ਹੋਇਆ ਕੀ ਆ, ਕਿਉਂ ਤੁਹਾਡੀ ਕਿਡਨੀ ਖਰਾਬ ਹੋ ਗਈ ਹੈ, ਕਿਸ ਤਰ੍ਹਾਂ ਹੋ ਗਈ ਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਨਾ ਪਹਿਲੋਂ ਪੇਟ 'ਚ ਦਰਦ ਹੋਈ, ਦਰਦ ਹੋਣ ਤੋਂ ਫਿਰ ਅਸੀਂ ਚੈੱਕਅਪ ਕਰਵਾਉਣ ਚਲੇ ਗਏ। ਦਰਦ ਪਹਿਲੋਂ ਟੀਕੇ ਟਾਕੇ ਲਵਾਏ, ਟੀਕਿਆਂ ਨਾਲ ਤਾਂ ਦਰਦ ਨਹੀਂ ਰੁਕੀ, ਜਾ ਕੇ ਫਿਰ ਹੋਸਪਿਟਲ ਐਡਮਿਟ ਹੋ ਗਏ ਹਰਤੇਜ। ਉਹਨਾਂ ਸਾਡੇ ਟ੍ਰੀਟਮੈਂਟ ਕਰਨਾ ਚਾਲੂ ਕਰਤਾ। ਪਹਿਲਾ ਆਪਰੇਸ਼ਨ ਕੀਤਾ, ਉਹ ਵੀ ਨਹੀਂ ਸਫਲ ਹੋਇਆ। ਦੂਜਾ ਕੀਤਾ, ਉਹ ਵੀ ਨਾ ਹੋਇਆ। ਤੀਜਾ ਆਪਰੇਸ਼ਨ ਕੀਤਾ ਉਹਨਾਂ ਜਾ ਕੇ, ਤੀਜਾ ਆਪਰੇਸ਼ਨ ਸਫਲ ਹੋਇਆ, ਸਟੈਂਟ ਪਾਇਆ ਨਾ, ਸਟੈਂਟ ਪੈ ਗਿਆ। ਉਸ ਤੋਂ ਬਾਅਦ 3 ਕੁ ਮਹੀਨੇ ਵਧੀਆ ਲੰਘੇ, ਬਾਅਦ 'ਚੋਂ ਫਿਰ 3 ਮਹੀਨਿਆਂ ਬਾਅਦ ਅਸੀਂ ਸਟੈਂਟ ਰਿਮੂਵ ਕਰਾਉਣ ਗਏ। ਜਦੋਂ ਸਟੈਂਟ ਰਿਮੂਵ ਕਰਾਇਆ ਨਾ, ਸਟੈਂਟ ਰਿਮੂਵ ਕੀਤਾ, ਫਿਰ 5 ਦਿਨਾਂ ਬਾਅਦ ਇਹ ਮੁਸ਼ਕਲ ਆ ਗਈ, ਮੇਰਾ ਬਾਥਰੂਮ ਫਿਰ ਬੰਦ ਹੋ ਗਿਆ। ਅਸੀਂ ਫਿਰ ਜਾ ਕੇ ਹਰਤੇਜ ਹੋਸਪਿਟਲ ਐਡਮਿਟ ਹੋ ਗਏ, ਕਹਿੰਦੇ ਵੀ ਸਟੈਂਟ ਪਾਉਣਾ ਪੈਣਾ ਦੁਬਾਰਾ। ਸਟੈਂਟ ਪਾਉਣ ਦੀ ਉਹਨਾਂ ਕੋਸ਼ਿਸ਼ ਕੀਤੀ, ਪਹਿਲੀ ਵਾਰੀ ਨਹੀਂ ਪਿਆ, ਦੂਜੀ ਵਾਰੀ ਪਾਉਣ ਦੀ ਕੀਤੀ, ਨਹੀਂ ਪਿਆ। ਮਤਲਬ 3-4 ਵਾਰੀ ਉਹਨਾਂ ਆਪਰੇਸ਼ਨ ਕੀਤੇ, ਟਰਾਈ ਕੀਤੀ ਸਟੈਂਟ ਪਾਉਣ ਦੀ, ਫਿਰ ਸਟੈਂਟ ਨਹੀਂ ਪਿਆ। ਫਿਰ ਉਹਨਾਂ ਮੇਰੇ PCN ਪਾਤੀ। PCN ਹੁਣ 1.5 ਸਾਲ ਹੋ ਗਿਆ ਮੇਰੇ PCN ਪਈ ਨੂੰ। ਉਹ ਕਿ PCN ਰਾਹੀਂ ਥਾਣੀ ਪਿਸ਼ਾਬ ਆ ਰਿਹਾ ਮੇਰੇ, ਹੁਣ ਪਿਸ਼ਾਬ ਦੀ ਦਿੱਕਤ ਆ। ਉਸ ਤੋਂ ਬਾਅਦ ਫਿਰ ਮੇਰਾ ਕੋਈ ਆਪਰੇਸ਼ਨ ਜਿਹੜਾ ਵਾ ਨਹੀਂ ਸਫਲ ਹੋਇਆ।
ਤੇ ਮੈਨੂੰ ਇਸ ਗੁਰਜੰਟ ਵੀ ਇਲਾਜ ਕਿੰਨਾ ਕਰਾਇਆ, ਕਿੰਨੇ ਕੁ ਪੈਸੇ ਲੱਗ ਗਏ ਨੇ, ਘਰ 'ਚ ਹਾਲਾਤ ਕੀ ਨੇ, ਘਰ 'ਚ ਰੋਜ਼ੀ ਰੋਟੀ ਕਮਾਉਣ ਵਾਲੇ ਤੁਸੀਂ ਇਕੱਲੇ ਸੀ ਕਿ ਜਾਂ ਹੋਰ ਵੀ ਪਰਿਵਾਰ ਦਾ ਮੁਖੀਆ ਘਰ 'ਚ ਕਮਾਉਂਦਾ ਸੀ?
ਨਹੀਂ, ਅੱਜ ਤੋਂ ਮੇਰੇ 2 ਬ੍ਰਦਰ ਆ, ਉਹ ਆਪਣਾ ਵੱਖੋ ਵੱਖ ਕਰਦੇ, ਮੈਂ ਆਪਣਾ ਪਰਿਵਾਰ ਵੱਖਰਾ ਪਾਲਦਾ ਹਾਂ। ਨਾਲ ਮੇਰੇ ਮਾਤਾ ਪਿਤਾ ਸੀ, ਪਰ ਮੈਂ ਕਮਾਈ ਕਰਦਾ ਹਾਂ ਆਪਣੀ ਅਤੇ ਆਪਣੇ ਹੀ ਬੱਚਿਆਂ ਦਾ ਕਰਦਾ ਹਾਂ ਕੰਮ। ਅਤੇ ਅੱਜ ਤੋਂ ਮੇਰਾ ਖਰਚਾ ਜਿਹੜਾ ਹੋ ਚੁੱਕਾ ਕੋਈ 6-7 ਲੱਖ ਰੁਪਈਆ ਖਰਚਾ ਸਾਡਾ ਲੱਗ ਚੁੱਕਾ ਪਹਿਲੋਂ ਹੀ। ਅਤੇ ਹੁਣ ਸਾਨੂੰ ਅਸੀਂ ਜਲੰਧਰ ਕਿਡਨੀ ਹੋਸਪਿਟਲ ਗਏ ਹਾਂ ਅਤੇ ਉਹ ਕਹਿੰਦੇ ਵੀ ਕਿਡਨੀ ਟ੍ਰਾਂਸਫਰ ਹੋਣੀ ਆ ਅਤੇ ਸਾਡੇ ਕੋਈ ਹੱਥ ਪੱਲੇ ਨਹੀਂ ਹੈਗਾ। ਅਸੀਂ ਇਹੋ ਬੇਨਤੀ ਕਰਦੇ ਹਾਂ ਵੀ ਸਾਡੀ Help ਕੀਤੀ ਜਾਵੇ, ਵੱਧ ਤੋਂ ਵੱਧ ਸਾਡੀ Help ਕੀਤੀ ਜਾਵੇ, ਸਾਡਾ ਇਲਾਜ ਜਿਹੜਾ ਟ੍ਰੀਟਮੈਂਟ ਵਧੀਆ ਹੋ ਚੁੱਕੇ।
ਤੇ ਮੈਨੂੰ ਦੱਸੋ ਵੀ ਹੁਣ ਤੱਕ ਕੋਈ ਸਮਾਜ ਸੇਵੀ ਜਾਂ ਕੋਈ ਹੋਰ NRI ਅੱਗੇ ਆ ਚੁੱਕਿਆ ਕਿ ਨਹੀਂ ਆਇਆ ਇਲਾਜ ਵਾਸਤੇ ਕਿਸੇ ਨੇ ਪੈਸੇ?
ਵੇਖੋ, ਅਸੀਂ ਤਾਂ ਅਰਜ਼ ਬੜੀ ਕੀਤੀ ਸੀ, ਪਰ ਇੱਕ ਸੰਸਥਾ ਵਾਲਿਆਂ ਸਾਡੀ ਸੁਣੀ ਸੀ, ਪਰ ਉਹ ਹੋਸਪਿਟਲ ਹੋਰ ਦਾ ਹੋ ਚੁੱਕਾ ਵਾ ਅਤੇ ਅਸੀਂ ਉਹਨਾਂ ਨੂੰ ਕਿਹਾ ਵੀ ਸਾਡਾ ਟ੍ਰਾਂਸਫਰ ਕਰ ਦਿਓ। ਆਂਦੇ ਵੀ ਨਹੀਂ, ਟ੍ਰਾਂਸਫਰ ਨਹੀਂ ਹੋ ਸਕਦਾ, ਜਿੱਥੇ ਹੋ ਚੁੱਕਾ ਹੋ ਚੁੱਕਾ, ਇਹ ਟ੍ਰਾਂਸਫਰ ਨਹੀਂ ਅਸੀਂ ਕਰ ਸਕਦੇ।
ਤੇ ਮੈਨੂੰ ਦੱਸੋ ਵੀ ਬੱਚੀਆਂ ਜੋ ਛੋਟੀਆਂ ਛੋਟੀਆਂ ਤੇ ਤੁਹਾਡੀਆਂ ਤੇ ਵਹਿੰਦੀਆਂ ਨੇ ਤੁਹਾਡੇ ਵੱਲ, ਵੀ ਪਿਸ਼ਾਬ ਵਾਲੀ ਜਿਹੜੀ ਹੈ ਨਾਲੀ ਜਿਹੜੀ ਤੁਸੀਂ ਲਾਈ ਹੈ, ਥੈਲੀ ਲਾਈ ਆ, ਬੱਚੀਆਂ ਫਿਰ ਕੀ ਕਹਿੰਦੀਆਂ ਨੇ, ਕਿੰਨੇ ਕੁ ਅਰਦਾਸ ਬੇਨਤੀ ਕਰਦੀਆਂ ਪਰਮਾਤਮਾ ਅਗਾੜੀ ਵੀ ਸਾਡੇ ਪਿਤਾ ਜਿਹੜੇ ਉਹ ਠੀਕ ਹੋ ਜਾਣ?
ਵੇਖੋ ਜੀ, ਬੱਚੀਆਂ ਦੋਵੇਂ ਵੇਲੇ ਜਾ ਕੇ ਮਹਾਰਾਜ ਗਾੜੀ ਅਰਦਾਸ ਬੇਨਤੀ ਕਰਦੀਆਂ ਵਾ ਵੀ ਇਹਨਾਂ ਦੀ ਪੈਂਪ ਲੱਥ ਜੇ ਅਤੇ ਪੈਂਪ ਲੱਥ ਜੇ ਅਤੇ ਇੱਕ ਬੰਨੇ ਮੈਂ ਲੰਮੇ ਪੈ ਜੂ, ਇੱਕ ਬੰਨੇ ਤੂੰ ਪੈ ਜੀ। ਛੋਟੀ ਵੱਡੀ ਨੂੰ ਕਹਿੰਦੀ, ਵੱਡੀ ਛੋਟੀ ਨੂੰ ਕਹਿੰਦੀ ਵੀ ਜਦੋਂ ਪਾਪਾ ਦੀ ਪੈਂਪ ਲੱਥ ਜੂਗੀ ਫਿਰ ਅਸੀਂ ਪਾਪਾ ਦੇ ਨਾਲ ਲੰਮੇ ਪੈ ਕੇ ਇੱਥੇ ਫੋਨ ਵੇਖਿਆ ਕਰਾਂਗੇ ਅਤੇ ਨਾਲੇ ਪੈਸੇ ਲਿਆ ਕਰਾਂਗੇ। ਹਾਂਜੀ।
ਤੇ ਮੈਨੂੰ ਦੱਸੋ ਵੀ ਗੁਰੂ ਸਾਹਿਬ ਦੇ ਅੱਗੇ ਕਿੰਨੇ ਕੁ ਤੁਸੀਂ ਅਰਦਾਸ ਕਰਦੇ ਹੋ? ਅਸੀਂ ਦੇਖਿਆ ਸਾਰਾ ਪਰਿਵਾਰ ਗੁਰਸਿੱਖ ਆ, ਅੰਮ੍ਰਿਤ ਛਕਿਆ ਆ, ਨਿਤਨੇਮ ਕਰਦੇ ਹੋ ਦੋ ਟਾਈਮ, ਤੇ ਕਦੀ ਮਨ ਨਹੀਂ ਡੋਲਿਆ ਇਸ ਤਰ੍ਹਾਂ ਦੇ ਮਾੜੇ ਹਾਲਾਤਾਂ ਕਰਕੇ, ਜਦੋਂ ਘਰ 'ਚ ਗਰੀਬੀ ਆ ਜਾਏ, ਘਰ 'ਚ ਬਿਮਾਰੀ ਆ ਜਾਏ ਕਦੀ?
ਵੇਖੋ ਜੀ, ਮਨ ਤੇ ਬੜਾ ਡੋਲਦਾ ਵਾ, ਪਰ ਗੁਰੂ ਮਹਾਰਾਜ ਤੇ ਡੋਰਾਂ ਸੁੱਟੀਆਂ ਵਾ ਕਿ ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਠੀਕ ਕਰਨਾ ਵਾ, ਤੁਸੀਂ ਸਭ ਕੁਝ ਕਰਨਾ ਵਾ। ਵੇਖੋ ਸਾਨੂੰ ਲੋਕ ਭੜਕਾਉਂਦੇ ਬੜਾ ਵਾ, ਕੋਈ ਕਹਿੰਦਾ ਵੀ ਇੱਦਾਂ ਕਰੋ, ਇੱਦਾਂ ਕਰੋ, ਪਰ ਨਹੀਂ, ਆਪਾਂ ਬਾਬਾ ਦੀਪ ਸਿੰਘ 'ਤੇ ਡੋਰਾਂ ਸੁੱਟੀਆਂ ਵੀ ਬਾਬਾ ਦੀਪ ਸਿੰਘ ਜੀ, ਜਿਹੜੇ ਆਣ ਕੇ ਸਾਨੂੰ ਲੋਕੀ ਤਾਨੇ ਮਾਰਦੇ, ਤੁਸੀਂ ਉਹਨਾਂ ਦਾ ਮੂੰਹ ਬੰਦ ਕਰੋ, ਤੁਸੀਂ ਠੀਕ ਕਰਕੇ ਦਿਖਾਓ ਉਹਨਾਂ ਨੂੰ ਅਤੇ ਉਹਨਾਂ ਦਾ ਮੂੰਹ ਬੰਦ ਕਰੋ ਜੀ।
ਕੀ ਅਪੀਲ ਕਰਨਾ ਚਾਹੋਗੇ ਸੰਗਤਾਂ ਨੂੰ?
ਅਸੀਂ ਇਹੋ ਫੀਲ ਕਰਨਾ ਚਾਹੁੰਦੇ ਹਾਂ ਵੀ ਚਲੋ ਸਾਡੀ ਮਦਦ ਕੀਤੀ ਜਾਵੇ ਅਤੇ ਸਾਡੀ Help ਕੀਤੀ ਜਾਵੇ, ਸਾਡਾ ਜਿਹੜਾ ਵਧੀਆ ਟਰੀਟਮੈਂਟ ਹੋ ਚੁੱਕੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਹਲਕਾ ਰਾਜਸਥਾਨ ਦੇ ਪਿੰਡ ਧਾਰੀਵਾਲ ਸਰਦਾਰ ਗੁਰਜੰਟ ਸਿੰਘ, ਜਿਹੜਾ ਕਿ Gursikh ਪਰਿਵਾਰ ਆ। ਅੱਜ ਵੀਰ ਦੀ ਕਿਡਨੀ ਜਿਹੜੀ ਆ ਟ੍ਰਾਂਸਪਲਾਂਟ ਹੋਣੀ ਆ ਅਤੇ ਮਾਤਾ ਵੱਲੋਂ ਜਿਹੜੀ ਕਿਡਨੀ ਆਪਣੀ ਦੇ ਕੇ ਆਪਣੇ ਪੁੱਤ ਦੀ ਜਾਨ ਬਚਾਈ ਜਾਣੀ ਆ। ਤੇ ਗੱਲਬਾਤ ਕਰਾਂਗੇ ਉਹਨਾਂ ਦੀ ਧਰਮ ਪਤਨੀ, ਜਿਹੜੀ ਕਿ ਜੀਵਨ ਸਾਥੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਪਤਾ ਲੱਗਾ ਜਦੋਂ ਗੁਰਜੰਟ ਸਿੰਘ ਦੀ ਇਸ ਤਰ੍ਹਾਂ ਦੇ ਹਾਲਾਤ ਹੋ ਗਏ ਨੇ, ਤੁਹਾਡੇ ਤੇ ਕੀ ਬੀਤੀ, ਤੁਹਾਨੂੰ ਕਦੋਂ ਪਤਾ ਲੱਗਾ ਵੀ ਇਹਨਾਂ ਦੀ ਕਿਡਨੀ ਜਿਹੜੀ ਆ ਖਰਾਬ ਹੋ ਚੁੱਕੀ?
ਹਾਂਜੀ ਜੀ, ਮੈਨੂੰ 5 ਸਾਲ ਹੋ ਗਏ ਮੇਰੀ ਮੈਰਿਜ ਨੂੰ ਤੇ ਇਹਨਾਂ ਦੇ ਇਸ ਤਰ੍ਹਾਂ ਆਏ ਸੀ ਅਜੇ ਕੰਮ ਤੋਂ ਤੇ ਆਣ ਕੇ ਕਹਿੰਦੇ ਵੀ ਮੇਰੇ ਦਰਦ ਹੋਣ ਲੱਗ ਪਈ ਆ। ਜਦੋਂ ਦਰਦ ਹੋਈ ਤੇ ਇਹਨਾਂ ਇੱਥੋਂ ਪਿੰਡੋਂ ਮੈਡੀਸਿਨ ਲਈ, ਇੱਥੇ ਹੋਰ ਵੀ ਦੋ ਤਿੰਨ ਡਾਕਟਰਾਂ ਕੋਲ ਮੈਡੀਸਿਨ ਲਈ ਤੇ ਕੋਈ ਇਹਨਾਂ ਨੂੰ ਫਰਕ ਨਹੀਂ ਜਾਪਿਆ। ਇਹ ਫਿਰ ਹੋਸਪਿਟਲ ਚਲ ਗਏ। ਹੋਸਪਿਟਲ ਉਹਨਾਂ ਆਖਿਆ ਕਿ ਤੈਨੂੰ ਐਡਮਿਟ ਹੋਣਾ ਪੈਣਾ ਆ, ਤੇਰੀ ਕਿਡਨੀਆਂ ਜਿਹੜੀਆਂ ਦੋਵੇਂ ਹੀ ਫੇਲ ਹੋ ਗਈਆਂ ਨੇ।
ਤੇ ਮੈਨੂੰ ਇਸ ਘਰ 'ਚ ਕਮਾਉਣ ਵਾਲਾ ਕੌਣ ਕੌਣ ਆ, ਕਿੰਨੇ ਨੇ ਪਰਿਵਾਰ ਦੇ ਮੈਂਬਰ, ਤੁਹਾਡੇ ਬੱਚੇ ਕਿੰਨੇ ਨੇ, ਕੀ ਕਹਿਣਾ ਚਾਹੋ?
ਮੇਰੀਆਂ 3 ਬੇਟੀਆਂ ਨੇ, ਇਹੀ ਸਾਨੂੰ ਕਮਾਉਂਦੇ ਸੀ। ਮੈਂ ਘਰੇ ਰਹਿੰਦੀ ਹਾਂ, 5 ਸਾਲ ਮੇਰੀ ਮੈਰਿਜ ਨੂੰ ਹੋ ਗਏ ਸੀ। ਦਵਾਈ ਦਾਰੂ ਦਾ ਵੀ ਸਾਡਾ ਖਰਚਾ ਇਹੀ ਕਰਦੇ ਸੀ ਕਿ ਇਹਨੂੰ ਰਾਸ਼ਨ ਵੀ ਘਰੇ ਸਭ ਕੁਛ ਹੀ ਕਿ ਇਹ ਤੋਂ ਲੱਗ ਕੇ ਜ਼ੈਡ ਤੀਕਰ ਇਹੀ ਸਾਡਾ ਵੀ ਕਰਦੇ ਸੀ। ਮੈਂ ਕੁਛ ਨਹੀਂ ਹਾਂ ਕਰਦੀ, ਘਰੇ ਰਹਿੰਦੀ ਹਾਂ ਅਤੇ ਆਪਣੇ ਬੱਚੇ ਸੰਭਾਲਦੀ ਹਾਂ।
ਤੇ ਮੈਨੂੰ ਇਸ ਵੀ ਹੁਣ ਘਰ ਦੇ ਕੀ ਹਾਲਾਤ ਨੇ, ਕਿੰਨੇ ਕੁ ਪੈਸੇ ਲੱਗ ਚੁੱਕੇ ਨੇ ਇਲਾਜ ਵਾਸਤੇ, ਤੇ ਡਾਕਟਰ ਕੀ ਦੱਸਦੇ ਨੇ ਵੀ ਹੋਰ ਕਿੰਨੇ ਪੈਸੇ ਲੱਗਣੇ ਨੇ ਇਹਨਾਂ ਦੀ ਕਿਡਨੀ ਟ੍ਰਾਂਸਪਲਾਂਟ ਤੇ?
ਹਾਂਜੀ, ਪਹਿਲਾਂ ਹੀ 7-8 ਲੱਖ ਲਾ ਚੁੱਕੇ ਹਾਂ ਜੀ। PGI Chandigarh 'ਚ ਵੀ ਜਾਂਦੇ ਰਹੇ ਹਾਂ ਅਤੇ ਹੁਣ ਡਾਕਟਰਾਂ ਫੇਰ 7-8 ਲੱਖ ਮੰਗਿਆ ਜੀ ਕਿ ਤੁਹਾਡੀ ਕਿਡਨੀ ਜਿਹੜੀ ਚੇਂਜ ਹੋਣੀ ਆ।
ਤੇ ਮੈਨੂੰ ਇਸ ਵੀ ਘਰ ਦੇ ਹਾਲਾਤ ਕੀ ਨੇ, ਜਿਵੇਂ ਘਰ ਦਾ ਮੁਖੀਆ ਕਮਾਉਣ ਵਾਲਾ ਜਦੋਂ ਘਰ ਬਹਿ ਜੇ, ਫਿਰ ਘਰ ਦੇ ਕੀ ਹਾਲਾਤ ਨੇ, ਰੋਟੀ ਤੋਂ ਕਿੰਨੇ ਕੁ ਆਤਰ ਹੋ ਚੁੱਕੇ ਆ ਇਸ ਪਰਿਵਾਰ?
ਹਾਂਜੀ, ਸਾਡਾ ਡੈਡੀ ਨੇ ਸਹੁਰਾ ਸਾਹਿਬ ਜੀ, ਉਹੀ ਉਹਨੂੰ ਲਿਆ ਕੇ ਦਿੰਦੇ ਕਮਾ ਕੇ ਅਤੇ ਕੁਝ ਗਰਾਈ ਕਰਕੇ ਅਤੇ ਅਸੀਂ ਉਹ 'ਚੋਂ ਹੀ ਆਪਣਾ ਟਾਈਮ ਪਾਸ ਕਰਦੇ ਅਤੇ ਇਹਨਾਂ ਦਾ ਇਲਾਜ ਕਰਾਉਂਦੇ ਹਾਂ।
ਤੇ ਮੈਨੂੰ ਇਸ ਵੀ ਸਮਾਜ ਸੇਵੀ NRI ਵੀ ਤੁਹਾਨੂੰ ਦੇਖ ਰਹੇ ਨੇ, ਕੀ ਅਪੀਲ ਕੀ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਇਹੋ ਕਹਿੰਦੇ ਕਿ ਭਾਜੀ ਹੁਣ ਤਾਂ ਸਾਡੇ ਕੋਲ ਬਿਲਕੁਲ ਕੋਈ ਪੈਸਾ ਨਹੀਂ ਹੈਗਾ ਕਿ ਜੋ ਵੀ ਅਸੀਂ ਘਰ ਦੀਆਂ ਚੀਜ਼ਾਂ ਵੀ ਕੁਝ ਗਹਿਣੇ ਗੁਣੇ ਪਾ ਦਿੱਤੀਆਂ ਨੇ, ਕੁਛ ਨਹੀਂ ਸਾਡੇ ਕੋਲ ਹੈਗਾ, ਅਸੀਂ ਸਭ ਕੁਛ ਵੇਚ ਦਿੱਤਾ ਆ ਅਤੇ ਹੁਣ ਸਾਡਾ ਇਹ ਕਿ ਸਾਡਾ ਇਲਾਜ ਹੋ ਜੇ, ਹੁਣ ਸਾਡੀ Help ਕੀਤੀ ਜਾਵੇ।
ਕੀ ਗੱਲ ਹੋ ਗਈ?
ਹਾਂਜੀ, ਕਿ ਸਾਡੀ ਭਾਜੀ Help ਕੀਤੀ ਜਾਵੇ ਤੇ ਇਹਨਾਂ ਦਾ ਇਲਾਜ ਹੋ ਜਾਵੇ। ਤਿੰਨ ਮੇਰੀਆਂ ਬੇਟੀਆਂ ਨੇ ਤੇ ਇੰਨਾ ਡਾਕਟਰ ਇਲਾਜ ਵੱਡਾ ਦੱਸਣ ਦੇ, ਇੰਨੇ ਪੈਸੇ ਕਿੱਥੋਂ ਆਉਣਗੇ? ਇੰਨਾ ਪੈਸਾ ਪਹਿਲਾਂ ਹੀ ਲਾ ਦਿੱਤਾ। ਤੇ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੋ ਜੇ। ਤੇ ਰਜਨੀ ਦਾ ਉਹਨਾਂ ਪਿੰਗਲਾ ਠੀਕ ਕੀਤਾ ਸੀ। ਮੈਨੂੰ ਵਾਹਿਗੁਰੂ ਤੇ ਇੰਨਾ ਬਹੁਤ ਭਰੋਸਾ ਆ ਕਿ ਇਹਨਾਂ ਦੀ ਬਲੋਕ ਨਾਲੀ ਹੋਈ ਆ ਇੱਕ ਬਾਥਰੂਮ ਵਾਲੀ। ਗੁਰੂ ਰਾਮਦਾਸ ਨੇ ਰਜਨੀ ਦਾ ਪਿੰਗਲਾ ਠੀਕ ਕਰਤਾ ਸੀ ਤੇ ਉਹਦੀਆਂ ਸਾਰੀਆਂ ਬਲੋਕ ਨਾਲੀਆਂ ਹੋਈਆਂ ਸੀ ਤੇ ਉਹ ਖੜੇ ਹੋ ਗਏ ਸੀ। ਤੇ ਇੱਕ ਵਾਹਿਗੁਰੂ ਜੀ ਤੇ ਇੰਨਾ ਭਰੋਸਾ ਕਿ ਇਹਨਾਂ ਨੂੰ ਵੀ ਉਹ ਠੀਕ ਕਰਨਗੇ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਅੱਜ ਗੁਰਸਿੱਖ ਪਰਿਵਾਰ ਤੁਹਾਡੇ ਅਗਾੜੀ ਹੱਥ ਅੱਡ ਰਿਹਾ, ਤੁਹਾਡੀ ਅਗਾੜੀ ਬੇਨਤੀ ਕਰ ਰਿਹਾ ਵੀ ਉਹਨਾਂ ਦੇ ਇਲਾਜ ਕਰਾਇਆ ਜਾਵੇ ਪੁੱਤ ਦਾ, ਕਿਉਂਕਿ ਘਰ 'ਚ ਇਕੱਲਾ ਕਮਾਉਣ ਵਾਲਾ, ਅਜੇ ਉਮਰ ਸਿਰਫ 29 ਸਾਲ ਆ, ਕੋਈ ਬਹੁਤੀ ਉਮਰ ਨਹੀਂ ਆ, ਪਰ ਅੱਜ ਰੋਗ ਭਿਆਨਕ ਲੱਗ ਚੁੱਕਿਆ। ਪਰਮਾਤਮਾ ਨੇ ਪਹਿਲਾਂ ਹੀ ਕਿਡਨੀ ਦਿੱਤੀ ਸੀ, ਉਹ ਵੀ ਜਿਹੜੀ ਕਿਡਨੀ ਉਹ ਖਰਾਬ ਹੋ ਚੁੱਕੀ ਆ ਤੇ ਮਾਂ ਵੱਲੋਂ ਆਪਣੀ ਕਿਡਨੀ ਦੇ ਕੇ ਆਪਣੇ ਪੁੱਤ ਦੀ ਜਾਨ ਬਚਾਈ ਜਾਣੀ ਆ। ਤੁਸੀਂ ਦੇਖਿਆ ਵੀ ਗੁਰਜੰਟ ਸਿੰਘ ਦੇ ਵੀਰ ਦੀਆਂ 3 ਧੀਆਂ ਨੇ, ਛੋਟੀ ਛੋਟੀ ਧੀਆਂ ਨੇ, ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੀਆਂ ਨੇ ਵੀ ਉਹਨਾਂ ਦੇ ਪਿਤਾ ਦੀ ਜਾਨ ਬਚਾਈ ਜਾਵੇ ਤਾਂ ਜੋ ਕਿ ਉਹਨਾਂ ਦਾ ਪਿਤਾ ਉਹਨਾਂ ਵਿੱਚ ਹੱਸਦਾ ਵਸਦਾ ਪਰਿਵਾਰ ਰਹੇ ਤੇ ਖੁਸ਼ਹਾਲ ਪਰਿਵਾਰ ਰਹੇ। ਤੇ ਮੈਨੂੰ ਇਸ ਵੀ ਰਿਸ਼ਤੇਦਾਰ ਭੈਣ ਭਰਾਵਾਂ ਨੇ ਕਿੰਨਾ ਕੁ ਸਾਥ ਦਿੱਤਾ? ਕਹਿੰਦੇ ਮਾੜੇ ਸਮੇਂ ਸਾਥ ਦਿੰਦੇ ਨੇ, ਕਿੰਨੇ ਕੁ ਭੈਣ ਭਰਾਵਾਂ ਨੇ ਸਾਥ ਦਿੱਤਾ?
ਹਾਂਜੀ, ਪਹਿਲਾਂ ਜਦੋਂ ਅਸੀਂ ਹੋਏ ਹਸਪੀਟਲ ਉੱਥੇ ਐਡਮਿਟ, ਉਦੋਂ ਉੱਥੋਂ ਵਿਚਾਰੇ ਜਦੋਂ ਸਾਰੇ ਰਿਸ਼ਤੇਦਾਰਾਂ ਦਿੱਤਾ ਸਾਥ ਸਾਡਾ, ਹੁਣ ਸਾਡਾ ਕੋਈ ਸਾਥ ਨਹੀਂ ਦਿੰਦਾ।
ਤੇ ਅਸੀਂ ਦੇਖਿਆ ਤੁਹਾਡੇ ਜਿਹੜੇ ਮਾਤਾ ਨੇ ਇਹਨਾਂ ਦੇ ਵੀਰ ਦੇ ਗੁਰਜੰਟ ਸਿੰਘ, ਤੁਹਾਡੀ ਸੱਸ ਮਾਂ, ਉਹਨਾਂ ਵੱਲੋਂ ਕਿਡਨੀ ਦਿੱਤੀ ਜਾਣੀ ਆਪਣੇ ਪੁੱਤ ਨੂੰ, ਕੀ ਕਹਿਣਾ ਚਾਹੋਗੇ?
ਹਾਂਜੀ, ਹੁਣ ਇਹੀ ਕਹਿੰਦੇ ਆ ਕਿ ਅਸੀਂ ਕਿ ਡਾਕਟਰ ਕਹਿੰਦੇ ਸੀ ਵੀ ਤੁਹਾਨੂੰ ਕਿਡਨੀ ਦੇਣੀ ਪੈਣੀ ਆ, ਤੇ ਸਾਡੀ ਮੰਮੀ ਕਹਿੰਦੇ ਸੀ ਕਿ ਚਲੋ ਅਸੀਂ ਕਿਡਨੀ ਮੈਂ ਦੇ ਕੇ ਤੇ ਇਹਨਾਂ ਦੀ ਜਾਨ ਬਚ ਜੇ ਕਿ ਆਪਣਾ ਪਰਿਵਾਰ ਆਪੇ ਸਾਂਭਣ। ਵੇਖੋ, ਅਸੀਂ ਤੇ ਆਪ ਬਜ਼ੁਰਗ ਹੋ ਗਏ ਹਾਂ, ਹੁਣ ਤੇ ਤੁਹਾਡੀ ਵਾਰੀ ਆਈ ਸੀ ਸਾਂਭਣ ਦੀ, ਤੇ ਹੁਣ ਅਸੀਂ ਤੁਹਾਨੂੰ ਸਾਂਭਣ ਡੇ ਹਾਂ।
ਬਿਲਕੁਲ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਮਾਤਾ ਨਾਲ ਵੀ ਗੱਲਬਾਤ ਕਰਦੇ ਆ ਜਿਹੜੀ ਕਿ ਗੁਰਜੰਟ ਸਿੰਘ ਦੇ ਮਾਤਾ ਜੀ ਨੇ। ਮਾਤਾ ਜੀ, ਕੀ ਕਹਿਣਾ ਚਾਹੋਗੇ? ਪੁੱਤ ਦੀ ਜਾਨ ਬਚਾਉਣ ਵਾਸਤੇ ਆਪਣੀ ਕਿਡਨੀ ਦੇਣੀ ਆ, ਪਹਿਲਾਂ ਪੁੱਤ ਨੂੰ ਪਾਲ ਪੋਸ ਕੇ ਵੱਡਿਆ ਕੀਤਾ, ਕਹਿੰਦੇ ਮਾਂ ਦਾ ਜਿਹੜਾ ਕਰਜ਼ਾ ਬੰਦਾ ਸਾਰੀ ਉਮਰ ਨਹੀਂ ਦੇ ਸਕਦਾ, ਕੀ ਕਹਿਣਾ ਚਾਹੋਗੇ?
ਇਹੋ ਹੀ ਕਹਿੰਦੇ ਆ ਜੀ ਵੀਰ ਜੀ, ਹੁਣ ਤੇ ਸਾਡੀ ਉਮਰ ਸੀ ਸਗੋਂ ਇਹਨਾਂ ਨੂੰ ਸਾਂਭਣ ਦੀ। ਅਸੀਂ ਤੇ ਬੜੀ ਆਸ ਰੱਖੀ ਵੀ ਇਹ ਸਾਨੂੰ ਸਾਂਭਣਗੇ, ਬੜੇ ਸਾਰੇ ਫਰਜ਼ ਇਹਨਾਂ ਦੇ ਪੂਰੇ ਕਰਦੇ ਸੀ ਤੇ ਪਰ ਅਖੀਰੀ ਬਾਕੀ ਸਾਨੂੰ ਫੇਰ ਇਹਨਾਂ ਨੂੰ ਸਾਂਭਣਾ ਪੈਣ ਡਿਆ ਵਾ। ਹੁਣ ਵੀ ਅਸੀਂ ਆਨੇ ਹਾਂ ਵੀ ਆਪਣੀ ਕਿਡਨੀ ਦੇ ਕੇ ਆਪਣੀਆਂ ਬੱਚੀਆਂ ਦੇ ਵਿੱਚ ਰਾਜੀ ਬਾਜੀ ਰਵੇ, ਤੇ ਬਹੁਤ ਹੀ ਅਸੀਂ ਤੇ ਖੱਜਲ ਖਰਾਬ ਹੋ ਚੁੱਕੇ ਆ।
ਕੌਣ ਕੌਣ ਹੈ ਪਰਿਵਾਰ 'ਚ?
ਹੁਣ ਤੇ ਭੈਣ ਭਰਾ ਵੀ ਸਾਥ ਛੱਡ ਗਏ ਵੀ ਜਿਹੜੇ ਚਲੋ ਪਹਿਲਾਂ ਦਿੱਤਾ ਸੀ ਸਾਥ ਉਹਨਾਂ ਨੇ ਸਾਰਿਆਂ ਨੇ, ਹੁਣ ਸਾਰੇ ਹੱਥ ਖੜੇ ਕਰ ਗਏ।
ਤੇ ਗੁਰਜੰਟ ਦੇ ਪਰਿਵਾਰ 'ਚ ਕੌਣ ਕੌਣ ਹੈ?
ਗੁਰਜੰਟ ਦੇ ਪਰਿਵਾਰ 'ਚ ਇਹੋ ਹੀ ਗੁਰਜੰਟ ਦੀ ਵਿਚਾਰੀ ਦੀਆਂ 3 ਬੇਟੀਆਂ ਜੋ ਤੇ ਉਹਦੀ ਪਤਨੀ ਆ ਤੇ ਗੁਰਜੰਟ ਆ ਤੇ ਨਾਲ ਧੀਆਂ ਤੇ ਬਾਬਾ ਜੀ ਦੇ ਗਾੜੀ ਇਹੋ ਹੀ ਹੱਥ ਜੋੜਦੀਆਂ ਵੀ ਸਾਡਾ ਪਾਪਾ ਠੀਕ ਹੋ ਜੇ ਤੇ ਸਾਡਾ ਪਾਪਾ ਨਵਾਂ ਨਰੋਇਆ।
ਧੀਆਂ ਕਿੰਨੀਆਂ
ਸਾਨੂੰ ਪਾਪਾ ਪੈਸੇ ਮੰਗਦੇ ਆ ਜੀ, ਨਿੱਕੇ ਨਿੱਕੇ ਬੱਚਿਆਂ ਨੂੰ ਤਾਂ ਪੈਸਿਆਂ ਨਾਲ ਆਸਰਾ ਜੀ, ਉਹਨਾਂ ਨੂੰ ਤੇ ਹੋਰ ਕਾਹੇ ਦਾ ਵੀ ਨਹੀਂ ਜੀ। ਵੱਡੀ ਤੇ ਥੋੜ੍ਹੀ ਜਿਹੀ ਲਾਪਰਵਾਹ, ਨਿੱਕੀ ਵਿਚਾਰੀ ਦੀ ਬੜਾ ਤਰਲੇ ਮਾਰਦੀ, ਉਹ ਕਹਿੰਦੀ ਜਿੱਥੇ ਜਾਂਦੀ ਉੱਥੇ ਜਾਂਦੀ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਪਰਿਵਾਰ ਦੇ ਨਾਲ ਤੁਹਾਨੂੰ ਮਿਲਾਇਆ, ਅੱਜ ਪਰਿਵਾਰ ਦੇ ਹਾਲਾਤ ਵੀ ਦਿਖਾਏ ਨੇ। Gursikh ਪਰਿਵਾਰ ਆ, ਹਲਕਾ ਰਾਜਹਾਂਸੀ ਦਾ ਪਿੰਡ ਧਾਰੀਵਾਲ ਦੀਆਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਗੁਰਜੰਟ ਸਿੰਘ ਜੋ ਕਿ ਪਰਿਵਾਰ ਵਿੱਚ ਮੁਖੀਆ ਸੀ ਕਮਾਉਣ ਵਾਲਾ, ਅੱਜ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਨੇ ਵੀ ਕਿਡਨੀ ਜਿਹੜੀ ਆ ਇਹਨਾਂ ਦੀ ਖਰਾਬ ਹੋ ਚੁੱਕੀ ਆ। ਤੇ ਗੁਰਜੰਟ ਜੀ, ਜਾਂਦਿਆਂ ਦਾ ਆਪਣਾ ਮੋਬਾਈਲ ਨੰਬਰ ਤੇ ਐਡਰੈਸ ਵੀ ਦੱਸ ਦਿਓ, ਜੇਕਰ ਕਿਸੇ ਨੇ ਮਦਦ ਕਰਨੀ ਹੋਵੇ ਤੇ ਤੁਹਾਨੂੰ ਸਿੱਧਾ ਆ ਕੇ ਮਦਦ ਕਰ ਸਕਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਧਾਰੀਵਾਲ ਬੱਗੇ ਛੀਨੇ, ਮੋਬਾਈਲ ਨੰਬਰ 6239988706, 6239988706 ਮੋਬਾਈਲ ਨੰਬਰ ਜੋ ਮੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਤੁਸੀਂ ਦੇਖਿਆ ਵੀ ਗੁਰਜੰਟ ਨੇ ਆਪਣਾ ਮੋਬਾਈਲ ਨੰਬਰ ਦੱਸਿਆ, ਆਪਣਾ ਐਡਰੈਸ ਦੱਸਿਆ ਹੈ ਕਿ ਸਾਡਾ ਵੀ ਸੰਗਤਾਂ ਨੂੰ ਅਪੀਲ ਹੈ ਵੀ ਭਾਈ ਤੁਸੀਂ ਸਿੱਧੀ ਆ ਕੇ ਪਰਿਵਾਰ ਦੀ ਮਦਦ ਕਰ ਸਕਦੇ ਹੋ, ਸਿੱਧੀ ਆ ਕੇ ਕਰਿਓ ਜਾਂ ਮੋਬਾਈਲ ਰਾਹੀਂ ਜਿਹੜੀ ਕਿ ਗੂਗਲ ਪੇ ਜੋ ਵੀ ਪੇਮੈਂਟ ਕਰ ਸਕਦਾ ਕਰਿਓ, ਤਿਲ ਫਿਲ ਸੇਵਾ ਜ਼ਰੂਰ ਕਰਿਓ ਤਾਂ ਜੋ ਕਿ ਜਿਹੜਾ ਗੁਰਜੰਟ ਸਿੰਘ ਦਾ ਇਲਾਜ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ Amritsar.